ਹਾਂਜੀ, ਅੱਜ ਦੀ ਜਿਹੜੀ ਵੀਡੀਓ ਆ, ਇਹ ਸਿਰਫ ਮਿਰਚਾਂ ਬਾਰੇ ਆ। ਸਾਨੂੰ ਕਈ ਕਮੈਂਟ ਆਏ ਆ ਕਿ ਸਾਡੇ ਮਿਰਚ ਬਿਲਕੁਲ ਨਹੀਂ ਲੱਗਦੀ, ਮਿਰਚ ਨਹੀਂ ਲੱਗਦੀ। ਇਹ ਜਿਹੜੇ ਤੁਸੀਂ ਮਿਰਚਾਂ ਦੇ ਬੂਟੇ ਦੇਖ ਰਹੇ ਆ, ਇਹ ਮੱਝ ਨੇ ਇੱਕ ਵਾਰ ਖਾ ਲਏ ਸੀ, ਉਹ ਤੋਂ ਦੁਬਾਰਾ ਦੂਜੀ ਵਾਰ ਵੀ ਮੈਂ ਇਹ ਭਰ ਦਿੱਤੇ ਆ ਮਿਰਚਾਂ ਦੇ ਨਾਲ। ਦੇਖੋ ਕਿਸ ਤਰ੍ਹਾਂ ਮਿਰਚਾਂ ਲੱਗੀਆਂ ਹੋਈਆਂ ਆ। ਮੈਂ ਤੁਹਾਨੂੰ ਦੱਸਣ ਲੱਗਾ ਕਿ ਕਿਸ ਤਰ੍ਹਾਂ ਕੀ ਕੀ ਇਹਨਾਂ ਨੂੰ ਕੀਤਾ ਆ, ਔਰ ਜਿਹੜਾ ਇੰਨੀ ਜਲਦੀ 6 ਤਰੀਕ ਨੂੰ ਮੱਝ ਨੇ ਖਾ ਲਏ ਸੀ, ਦੁਬਾਰਾ ਫਿਰ ਮਿਰਚਾਂ ਨਾਲ ਕਿਵੇਂ ਭਰ ਗਏ ਆ। ਇਹ ਜਿਹੜੇ ਮਿਰਚਾਂ ਦੇ ਬੂਟੇ ਆ, ਇਹ ਅੱਜ ਕੱਲ੍ਹ ਪਾਣੀ ਕਾਫੀ ਮਾਤਰਾ ਵਿੱਚ ਮੰਗਦੇ ਆ ਜਦੋਂ ਇਹਨਾਂ ਨੂੰ ਫਲ ਲੱਗਾ ਹੁੰਦਾ। ਪਹਿਲਾਂ ਤਾਂ ਇਹਨਾਂ ਨੂੰ ਲੋੜ ਨਹੀਂ ਹੁੰਦੀ ਹੈਗੀ, ਪਹਿਲਾਂ ਇਹਨਾਂ ਨੂੰ ਪਾਣੀ ਦੀ ਲੋੜ ਨਹੀਂ ਹੁੰਦੀ ਜਦੋਂ ਇਕੱਲੇ ਫੁੱਲ ਖਿੜਦੇ ਆ। ਜਦੋਂ ਇਹ ਫਲ 'ਤੇ ਆ ਜਾਂਦੇ ਆ ਤਾਂ ਇਹਨਾਂ ਨੂੰ ਬਹੁਤ ਜ਼ਿਆਦਾ ਪਾਣੀ, ਜਦੋਂ ਆਪਾਂ ਜਿਵੇਂ ਕਹੀਦਾ ਕਿ ਆਹ ਦੇਖੋ ਮਿੱਟੀ ਲਓ, ਹਰ ਤੀਸਰੇ ਦਿਨ ਚੌਥੇ ਦਿਨ ਇਹਨਾਂ ਨੂੰ ਪਾਣੀ ਲੱਗਦਾ ਆ। ਹਾਂਜੀ, ਤੇ ਇਹਨਾਂ ਨੂੰ ਫਲ ਦੇ ਨਾਲ ਭਰਨ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਮਦਦ ਕੀਤੀ ਆ, ਮੈਂ ਤੁਹਾਨੂੰ ਦੱਸਣ ਲੱਗਾ ਆ ਕਿ ਇੰਨੇ 25 ਕੁ ਦਿਨਾਂ ਦੇ ਵਕਫੇ ਦੇ ਵਿੱਚ ਜਿਹੜੀਆਂ ਇਹ ਮਿਰਚਾਂ ਦੁਬਾਰਾ ਇਸ ਸਟੇਜ 'ਤੇ ਆ ਗਈਆਂ, ਉਹਦਾ ਰਾਜ ਮੈਂ ਤੁਹਾਡੇ ਨਾਲ ਸ਼ੇਅਰ ਲੱਗਾ ਕਰਨ। ਇਹ ਦੇਖੋ ਜਿਵੇਂ ਕਿ ਕਿਸ ਤਰ੍ਹਾਂ ਇਹ ਫੁੱਲ ਦੁਬਾਰਾ ਤੋਂ ਦੁਬਾਰਾ ਤੋਂ ਮਿਰਚਾਂ ਫੁੱਟ ਕੇ, ਇਹ ਦੇਖੋ ਇੱਥੋਂ ਖਾ ਲਈਆਂ ਸੀ, ਆਹ ਦੇਖੋ ਦੁਬਾਰਾ ਤੋਂ ਮਿਰਚਾਂ ਫੁੱਟ ਕੇ ਇਹ ਫੁੱਲ ਖਿੜੇ ਹੋ ਆ ਸਾਰੇ ਜਿੰਨੀਆਂ ਵੀ ਆ। ਆਹ ਦੇਖੋ ਇੱਥੋਂ ਖਾ ਲਈ ਸੀ ਮੱਝ ਨੇ, ਆਹ ਦੇਖੋ। ਔਰ ਇਹਨਾਂ ਨੂੰ ਕੀ ਕੀ ਕਰਨਾ ਆਪਾਂ, ਮੈਂ ਤੁਹਾਡੇ ਨਾਲ ਸ਼ੇਅਰ ਲੱਗਾ ਕਰਨ। ਇੱਕ ਪਹਿਲੀ ਗੱਲ ਆ ਜਿਹੜੀ, ਇਹਨਾਂ ਨੂੰ ਗੁੱਡਣ ਤੋਂ ਬਾਅਦ, ਆਹ ਦੇਖੋ ਖੁਰਪੇ ਨਾਲ ਗੁੱਡਣ ਤੋਂ ਬਾਅਦ ਜਾਂ ਤਾਂ ਆਪਾਂ ਪਾਈਆ ਤੋਂ ਲੈ ਕੇ ਅੱਧਾ ਕਿੱਲੋ ਆਪਣੇ ਕੋਲ ਬਿਲਕੁਲ ਗਲਿਆ ਹੋਇਆ ਦੇਸੀ ਢੇਰ ਚਾਹੀਦਾ, ਜਾਂ ਤੋਂ ਲੈ ਕੇ ਅੱਧਾ ਕਿੱਲੋ ਤੱਕ ਆਪਾਂ ਪਾ ਕੇ ਮਿੱਟੀ ਦੇ ਵਿੱਚ ਰਲਾ ਦੇਣਾ ਸਵਾਰ ਕੇ। ਤੇ ਦੂਸਰੀ ਜਿਹੜੀ ਚੀਜ਼ ਆ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ ਆ ਕਿ ਜਦੋਂ ਮੱਝ ਨੇ ਖਾ ਲਏ ਸੀ, ਉਸ ਤੋਂ ਬਾਅਦ ਇਹ ਬੂਟਿਆਂ ਨੂੰ ਮੈਂ ਖਾਦ ਵੀ ਵਰਤੀ ਆ। ਇਹਦੇ ਉੱਤੇ ਖਾਦ ਆਪਾਂ ਯੂਰੀਆ ਤੇ DAP, ਇਹ ਡਾਇਆ ਆ ਜਿਹਨੂੰ ਆਪਾਂ ਕਹਿੰਦੇ ਆ, ਇਹ ਯੂਰੀਆ, ਇਹ ਆਪਾਂ ਇੱਕ ਬੂਟੇ ਤੇ, ਇਹ ਦੇਖੋ ਇਹ ਜੜ੍ਹ ਆ, ਜੜ੍ਹ ਤੋਂ ਇੱਥੇ ਤੇ ਇੰਨਾ ਹੀ ਡਾਇਆ, ਠੀਕ ਹੈ। ਇਹ ਦੇਖੋ ਪਾ ਕੇ ਇਹਨੂੰ ਆਪਾਂ ਗੁੱਡ ਦੇਣਾ।
ਠੀਕ ਹੈ, ਡਾਇਆ ਤੇ ਯੂਰੀਆ ਰਲਾ ਕੇ ਪਾ ਕੇ ਇਹਨੂੰ ਆਪਾਂ ਗੁੱਡ ਦੇਣਾ। ਦੋਹਾਂ ਚੋਂ ਇੱਕ ਕੰਮ ਕਰ ਸਕਦੇ ਹਾਂ ਆਪਾਂ, ਚਾਹੇ ਆਪਾਂ ਉਹ ਦੇਸੀ ਢੇਰ ਵਾਲਾ ਕੰਮ ਕਰ ਸਕਦੇ ਹਾਂ ਜੇ ਤੁਹਾਡੇ ਕੋਲ ਅਵੇਲੇਬਲ ਹੈਗਾ ਆ, ਨਹੀਂ ਤਾਂ ਫਿਰ ਆਪਾਂ ਯੂਰੀਆ ਤੇ ਡਾਇਆ ਰਲਾ ਕੇ ਇਹ ਪਾ ਸਕਦੇ ਹਾਂ। ਇਹਦੀ ਮਾਤਰਾ ਬਿਲਕੁਲ ਥੋੜ੍ਹੀ ਰੱਖਣੀ ਆ, ਜਿਵੇਂ ਮੈਂ ਤੁਹਾਨੂੰ ਦੱਸਿਆ ਆ। ਤੇ ਉਸ ਤੋਂ ਬਾਅਦ ਤੀਸਰਾ ਜਿਹੜਾ ਕੰਮ ਆ, ਜਦੋਂ ਹੁਣ ਆਪਾਂ 2 ਦਿਨ ਬਾਅਦ ਇਹਨੂੰ ਪਾਣੀ ਨਾਲ ਭਰਨਾ ਆ, ਤੇ ਦੋ ਦੋ ਬੂਟਿਆਂ ਦੇ ਵਿਚਾਲੇ ਇੱਕ ਇੱਕ ਟੁਕੜਾ ਇਸ ਤਰ੍ਹਾਂ ਫਟਕੜੀ ਦਾ ਦੱਬ ਦੇਣਾ ਜ਼ਮੀਨ ਵਿੱਚ। ਇਹ ਦੇਖੋ, ਦੋ ਦੋ ਬੂਟਿਆਂ ਦੇ ਵਿਚਾਲੇ ਛੋਟਾ ਛੋਟਾ, ਆਹ ਦੇਖੋ, ਇਸ ਆਕਾਰ ਦਾ ਇੱਕ ਇੱਕ ਟੁਕੜਾ ਫਟਕੜੀ ਦਾ ਦੋ ਬੂਟਿਆਂ ਦੇ ਵਿਚਾਲੇ ਦੱਬ ਦੇਣਾ। ਤੇ ਹੁਣ ਇਹਨੂੰ ਆਪਾਂ ਨੇ ਪਾਣੀ ਨਾਲ ਭਰਨਾ ਆ, ਤਾਲੋ ਤਾਲ ਡੱਕ ਕੇ ਭਰਨੀ ਆ, ਕਿਉਂਕਿ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਇਸ ਵੇਲੇ। ਵੈਸੇ ਫਲ ਦਾ ਟਾਈਮ ਚੱਲ ਰਿਹਾ ਆ ਤੇ ਆਪਣੇ ਇਹ ਜਿਹੜੇ ਆ ਦੁਬਾਰਾ ਤੋਂ ਰਿਕਵਰ ਹੋ ਰਹੇ ਬੂਟੇ ਆ। ਇਸ ਲਈ ਜੇ ਤੁਹਾਡੇ ਬੂਟਿਆਂ ਨੂੰ ਨਹੀਂ ਹਜੇ ਵੀ ਕੁਝ ਲੱਗ ਰਿਹਾ, ਤੇ ਤੁਸੀਂ ਡਾਇਆ ਤੇ ਯੂਰੀਆ ਰਲਾ ਕੇ, ਦੋਨੋਂ ਦੋਨੋਂ ਰਲਾ ਕੇ ਤੁਸੀਂ ਪਾ ਸਕਦੇ ਆ। 50 ਗ੍ਰਾਮ ਹੋ ਜਵੇ ਮਾਤਰਾ ਇੱਕ ਬੂਟੇ ਨੂੰ, ਤਾਂ ਕੋਈ ਜ਼ਿਆਦਾ ਨਹੀਂ ਹੈਗੀ। ਜੇ ਦੇਸੀ ਢੇਰ ਅਵੇਲੇਬਲ ਹੈਗਾ ਆ, ਉਹ ਪਾ ਸਕਦੇ ਆ, ਤੇ ਨਾਲ ਤੁਸੀਂ ਫਟਕੜੀ ਜ਼ਰੂਰ ਪਾ ਦੇਣੀ ਆ। ਉਹਦੇ ਨਾਲ ਪੱਤਾ ਮੜੋਕਣ ਦਾ ਰੋਗ ਜਾਂ ਕੋਈ ਵੀ ਬਿਮਾਰੀ ਜਿਹੜੀ ਆ। ਇਹ ਦੇਖੋ ਫੁੱਲ ਦੇਖੋ ਤੁਸੀਂ ਕਿਸ ਤਰ੍ਹਾਂ ਦੇ ਆ, ਇਸੇ ਕਰਕੇ ਇੰਨੀ ਵਧੀਆ ਮਿਰਚ ਬਣੀ ਆ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਜਾਣਕਾਰੀ? ਮਿਰਚ ਇਹ ਨਹੀਂ ਕਦੇ ਵੀ ਹੋਵੇਗਾ ਕਿ ਤੁਹਾਡੇ ਮਿਰਚਾਂ ਨਹੀਂ ਲੱਗਣਗੀਆਂ ਇਹ ਕਰਨ ਤੋਂ ਬਾਅਦ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਵਿੱਚ ਦੱਸਣਾ। ਸਤਿ ਸ੍ਰੀ ਅਕਾਲ।